ਹਾਲੇਲੂਇਆ, ਪ੍ਰੇਜ਼ the Lord. ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਸਲਾਮ। ਮੈਂ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਦੱਸਣਾ ਚਾਹੁੰਦਾ ਹਾਂ ਕਿ ਹਰ ਸਾਲ ਦੀ ਤਰ੍ਹਾਂ NEW JERUSALEM ਚਰਚ ਹੈੱਡਕੁਆਟਰ ਧਾਰੀਵਾਲ ਵੱਲੋਂ ਹਰ ਸਾਲ ਦੀ ਤਰ੍ਹਾਂ ਮਸੀਹ ਸੰਮੇਲਨ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਮੁੱਖ ਪ੍ਰਚਾਰਕ ਪਾਸਟਰ ਸੈਮੂਅਲ ਟੋਨੀ ਜੀ, ਜਿਸ ਦੀ ਤਰੀਕ 27 ਮਾਰਚ ਤੋਂ 30 ਮਾਰਚ ਦਿਨ ਐਤਵਾਰ ਤੱਕ ਹੋਵੇਗੀ, ਜਿਸ ਦੀ ਸਥਾਨ ਤੇ ਬਿਧੀਪੁਰ ਫਾਟਕ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਜਿਸ ਦੇ ਵਿੱਚ ਖਾਸ ਬਿਮਾਰਾਂ ਲਈ ਪ੍ਰਾਰਥਨਾ ਕੀਤੀ ਜਾਵੇਗੀ। ਜੇ ਕੋਈ ਦੁਖੀ ਬਿਮਾਰ ਆਉਣਗੇ ਔਰ ਮੇਰਾ ਵਿਸ਼ਵਾਸ ਹੈ ਉਹ ਖੁਦਾ ਕੋਲੋਂ ਬਹੁਤ ਸਾਰੀ ਆਸ਼ੀਸ਼ ਪਾ ਕੇ ਜਾਣਗੇ। ਔਰ ਤੁਸੀਂ ਵੀ ਆਓ, ਆਪਣੇ ਭੈਣ ਭਰਾ ਰਿਸ਼ਤੇਦਾਰਾਂ ਨੂੰ ਲੈ ਕੇ ਆਓ ਔਰ ਖੁਦਾ ਕੋਲੋਂ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਨੂੰ ਪਾਓ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।